ਹਾਂਜੀ ਦੋਸਤੋ, ਉਮੀਦ ਕਰਦੇ ਹਾਂ ਤੁਹਾਡੀ ਜੇਲ੍ਹ ਵਾਰਡਰ ਦੀ ਤਿਆਰੀ ਬਹੁਤ ਵਧੀਆ ਚੱਲ ਰਹੀ ਹੋਣੀ ਤੇ ਉਸੇ ਵਧੀਆ ਚੱਲਦੀ ਤਿਆਰੀ ਨੂੰ ਥੋੜ੍ਹਾ ਜਿਹਾ ਬੂਸਟ ਕਰਨ ਦੇ ਲਈ ਮੈਂ ਤੁਹਾਡੇ ਲਈ ਇੱਕ ਸਪੈਸ਼ਲ ਮੈਰਾਥੋਨ ਅਰੇਂਜ ਕਰੀ ਹੈ। ਇਹ ਮੈਰਾਥੋਨ ਆਪਣੀ ਰਹੇਗੀ 7 ਜਨਵਰੀ ਨੂੰ। ਕਦੋਂ ਹੋਣੀ ਆਪਣੀ ਮੈਰਾਥੋਨ? ਇਹ 7 ਜਨਵਰੀ ਨੂੰ। ਡੇਲੀ ਦੀ ਆਪਣੀ ਟਾਈਮਿੰਗ ਹੁੰਦੀ ਹੈ ਜੀਕੇ ਦੀ ਕਲਾਸ ਦੀ 5 ਵਜੇ, ਤਾਂ ਇਹ 5 ਵਜੇ ਹੀ ਰਹਿਣ ਵਾਲੀ ਹੈ। ਤੇ ਇਸ ਮੈਰਾਥੋਨ ਕਲਾਸ ਦੇ ਵਿੱਚ ਮੈਂ ਤੁਹਾਨੂੰ 2025 ਦੇ ਵਿੱਚ PSSSB ਨੇ ਜਾਂ ਫਿਰ ਪੰਜਾਬ ਦੇ ਵਿੱਚ ਹੋਰ ਜਿੰਨੇ ਵੀ ਐਗਜ਼ਾਮ ਹੋਏ ਹੈ, ਉਹਨਾਂ ਸਾਰੇ MCQ ਨੂੰ ਇਕੱਠਾ ਕਰ ਲਿਆ ਹੈ ਤੇ ਉਹ ਸਾਰੇ PYQ ਕਰਾਂਗੇ ਤੇ ਨਾਲ ਉਹਨਾਂ ਦੇ ਰਿਲੇਟਡ ਜਿਹੜੇ ਹੋਰ ਕੁਐਸਚਨ ਪੁੱਛੇ ਜਾ ਸਕਦੇ ਹੈ, ਉਹ ਵੀ ਆਪਾਂ ਨਾਲ ਦੀ ਨਾਲ ਕਵਰ ਕਰਾਂਗੇ ਬਾਈ। ਠੀਕ ਹੈ, ਤਾਂ ਇਹ ਮੈਰਾਥੋਨ ਬਹੁਤ ਜ਼ਿਆਦਾ ਹੈਲਪਫੁਲ ਤੁਹਾਡੇ ਲਈ ਰਹੇਗੀ, ਖਾਸ ਤੌਰ ਤੇ ਜੇਲ੍ਹ ਵਾਰਡਰ ਦੇ ਪੇਪਰ ਦੇ ਲਈ। ਤਾਂ ਇਸ ਨੂੰ ਮਿਸ ਨਹੀਂ ਕਰਨਾ, ਸਾਰਿਆਂ ਨੇ ਇਸ ਕਲਾਸ ਨੂੰ ਅਟੈਂਡ ਕਰਨਾ ਹੈ ਭਾਈ। ਟਾਈਮ ਨੋਟ ਕਰ ਲਓ 5 ਵਜੇ ਤੇ ਕੱਲ੍ਹ ਨੂੰ ਆਪਾਂ ਯਾਨੀ ਕਿ 7 ਜਨਵਰੀ ਨੂੰ ਇਸ ਕਲਾਸ ਨੂੰ ਲਗਾਵਾਂਗੇ। ਠੀਕ ਹੈ, ਇਹ ਕਲਾਸ ਹੁਣੇ ਮੈਂ ਲਾਈਵ ਕਰਤੀ ਹੈ, ਜਾ ਕੇ ਇਸ ਨੂੰ ਹੁਣੇ ਲਾਈਕ ਕਰ ਲਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you.